ਅੱਜ ਸਵੇਰੇ ਸਵੇਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ viral ਹੋ ਰਹੀ ਹੈ ਹਨੀ ਸੇਠੀ ਦੀ ਵਾਈਫ ਦੀ। ਥੋੜ੍ਹੇ ਦਿਨ ਪਹਿਲਾਂ ਉਹਦਾ ਇੱਕ ਮਿੱਤਰ ਸੀ ਕੋਈ ਪ੍ਰਿੰਕਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ।
ਉਹਦੀ ਵੀਡੀਓ ਸ਼ੋਅ ਹੋ ਰਹੀ ਸੀ। ਉਹਨਾਂ ਦੋਵਾਂ ਦੇ ਵਿੱਚ ਕੋਈ ਵਿਵਾਦ ਹੋਇਆ ਤੇ ਇੱਕ ਦੂਸਰੇ ਤੇ ਉਹ ਇਲਜ਼ਾਮ ਲਗਾ ਰਹੇ ਸੀ। ਬਟ ਇਹ ਇਲਜ਼ਾਮ ਹੌਲੀ ਹੌਲੀ ਘਰ ਦੀ ਦਹਿਲੀਜ਼ ਦੇ ਅੰਦਰ ਵੜ ਗਏ ਹੈ ਤੇ ਉਸਦੇ ਮਿੱਤਰ ਨੇ, ਜੋ ਕਿ ਉਸਦੀ ਵਾਈਫ ਦਾ ਰਿਸ਼ਤੇਦਾਰ ਵਜੋਂ ਭਰਾ ਮੰਨਿਆ ਜਾਂਦਾ ਹੈ, ਉਹਦਾ ਭਰਾ ਲੱਗਦਾ, ਮਤਲਬ ਉਹਦੇ ਸਹੁਰਿਆਂ ਚੋਂ ਹੈ ਮੁੰਡਾ ਪ੍ਰਿੰਕਲ, ਉਹਦਾ ਦੋਸਤ ਵੀ ਸੀ। ਉਹਦੀ ਵਾਈਫ ਦੀ ਕੋਈ ਅਣਬਣ ਹੋਈ ਆ ਤਾਂ ਉਹਨੇ ਉਹਦੇ ਹਨੀ ਦੇ ਖਿਲਾਫ ਵੀਡੀਓ ਪਵਾਤੀ ਆ, ਜਿਸ ਵਿੱਚ ਉਹਨਾਂ ਦੀ ਵਾਈਫ ਉਹਨਾਂ ਦੇ ਬ੍ਰਦਰ ਕੋਈ ਹੈਰੀ ਹੈ, ਉਹਨਾਂ ਤੇ ਵੀ ਇਲਜ਼ਾਮ ਲਗਾ ਰਹੇ ਆ ਕਿ ਮੇਰੇ ਨਾਲ ਛੇੜਖਾਨੀ ਕੀਤੀ ਸੀ, ਤੰਗ ਕੀਤਾ ਤੇ ਹਨੀ ਸੇਠੀ ਤੇ ਵੀ ਇਲਜ਼ਾਮ ਲਗਾਏ ਆ ਉਹਨਾਂ ਨੇ। ਸੋ ਇਸ ਘਟਨਾ ਤੋਂ ਤੁਹਾਨੂੰ ਹੱਸਣਾ ਨਹੀਂ ਚਾਹੀਦਾ, ਕੁਝ ਸਿੱਖਣਾ ਚਾਹੀਦਾ ਕਿ ਜਿਹੜੇ ਵੀ ਘਰ ਦੇ ਕਲੇਸ਼ ਹੁੰਦੇ ਆ ਉਹ ਬਹਿ ਕੇ ਨਿਬੇੜਨੇ ਚਾਹੀਦੇ ਆ, ਨਾ ਕਿ ਸੋਸ਼ਲ ਮੀਡੀਆ ਤੇ। ਮੇਰੀ ਹਨੀ ਸੇਠੀ ਦੀ ਵਾਈਫ ਨੂੰ ਬੇਨਤੀ ਹੈ, ਭੈਣੇ ਮੇਰੀਏ, ਇਹ ਜਿਹੜੇ ਤੁਹਾਡੇ ਪਰਿਵਾਰ ਦੇ ਰੌਲੇ ਨੇ ਇਹ ਪਰਿਵਾਰ 'ਚ ਬੈਠ ਕੇ ਹੀ ਸੁਲਝ ਸਕਦੇ ਨੇ, ਸੋਸ਼ਲ ਮੀਡੀਆ ਤੇ ਨਾ ਪਾਓ। ਸੋਸ਼ਲ ਮੀਡੀਆ ਤੇ ਤੁਹਾਨੂੰ ਇੱਕ ਝੂਠੀ ਹਮਦਰਦੀ ਮਿਲ ਸਕਦੀ ਹੈ, ਕਿਸੇ ਗੱਲ ਦਾ ਸੋਲਿਊਸ਼ਨ ਨਹੀਂ ਮਿਲ ਸਕਦਾ। ਜੋ ਤੁਹਾਨੂੰ ਮੈਸੇਜ ਵਿੱਚ ਕਹਿੰਦੇ ਹੋਣਗੇ ਭੈਣ ਜੀ ਚੱਕ ਦੋ ਫੱਟੇ, ਅਸੀਂ ਤੁਹਾਡੇ ਨਾਲ ਆ ਡੀਅਰ, ਇਹ ਸਾਰੇ ਮੌਕਾ ਪ੍ਰਸਤ ਲੋਕ ਨੇ, ਇਹ ਮੌਕੇ ਦੀ ਉਡੀਕ ਕਰ ਰਹੇ ਆ ਕਿ ਕਦੋਂ ਕੋਈ ਸਾਡੇ ਜਾਲ 'ਚ ਫਸੇ। ਇਹ ਬਾਜ ਨੇ ਜਿਹੜੇ ਚਿੜੀਆਂ ਦੀ ਭਾਲ 'ਚ ਫਿਰਦੇ ਆ ਕਿ ਕੋਈ ਸਾਨੂੰ ਮਿਲੇ ਤੇ ਅਸੀਂ ਬੋਚੀਏ। ਭੈਣ ਮੇਰੀਏ, ਇਹ ਤੇਰੇ ਆਉਣ ਲੈਣ ਵਾਲੇ ਭਰਾ ਨਹੀਂ ਗੇ। ਸੋ ਮੇਰੀ ਇੱਕ ਬੇਨਤੀ ਹੋਰ ਹੈ, ਤੁਹਾਡਾ ਜੇ ਕੋਈ ਵੀ ਯਾਰ ਮਿੱਤਰ ਹੈਗਾ ਉਹਨੂੰ ਕਦੇ ਵੀ ਆਪਣੇ ਘਰ ਦੇ ਪਰਦੇ, ਘਰ ਦੀਆਂ ਕਮਜ਼ੋਰੀਆਂ, ਆਪਣੀ ਵੀਕਨੈਸ ਨਹੀਂ ਦੱਸਣੀ ਚਾਹੀਦੀ। ਘਰ ਦੀਆਂ ਗੁਪਤ ਗੱਲਾਂ ਨਾ ਦੱਸੋ ਆਪਣੇ ਯਾਰਾਂ ਦੋਸਤਾਂ ਨੂੰ, ਕਿਉਂਕਿ ਤੁਹਾਡੇ ਯਾਰ ਦੋਸਤ ਦੇ ਵੀ ਅੱਗੇ ਯਾਰ ਹੁੰਦੇ ਨੇ। ਤੇ ਤਾਜ਼ੀ ਮਿਸਾਲ ਤੁਹਾਡੇ ਸਾਹਮਣੇ ਹੀ ਹੈ। ਬੇਸ਼ੱਕ ਕੋਈ ਵੀ ਲੜਾਈ ਝਗੜਾ ਹੋਵੇ, ਕਦੇ ਵੀ ਯਾਰ ਦੇ ਪਰਿਵਾਰ ਤੇ ਵਾਰ ਨਹੀਂ ਕਰੀਦਾ। ਮੈਂ ਅੱਗੇ ਵੀ ਕਹਿੰਦਾ ਹੁੰਨਾ, ਜੇ ਯਾਰੀ ਲਾਉਣੀ ਹੈ, ਜੇ ਮੁਹੱਬਤ ਪਾਉਣੀ ਹੈ ਜਾਂ ਦੁਸ਼ਮਣੀ ਕਰਨੀ ਹੈ ਤਾਂ ਹਮੇਸ਼ਾ ਖਾਨਦਾਨੀ ਬੰਦਿਆਂ ਨਾਲ ਕਰੋ, ਕਿਉਂਕਿ ਜਿਹੜੇ ਖਾਨਦਾਨੀ ਬੰਦੇ ਹੁੰਦੇ ਆ ਨਾ, ਜਦੋਂ ਟੁੱਟਦੀ ਹੈ ਜਾਂ ਜਦੋਂ ਵਿਗੜਦੀ ਹੈ, ਉਹ ਕਦੇ ਵੀ ਤੁਹਾਡੀ ਇੱਜ਼ਤ ਤੇ ਵਾਰ ਨਹੀਂ ਕਰਦੇ, ਤੁਹਾਡੇ ਪਰਿਵਾਰ ਤੇ ਵਾਰ ਨਹੀਂ ਕਰਦੇ, ਤੁਹਾਡੇ ਕਰੈਕਟਰ ਤੇ ਵਾਰ ਨਹੀਂ ਕਰਦੇ। ਤੁਹਾਡੇ ਹਨੀ ਸੇਠੀ ਦੀ ਵੀਡੀਓਜ਼ ਨੂੰ ਲੈ ਕੇ, ਉਹਦੀਆਂ ਕੰਟਰੋਵਰਸੀ ਨੂੰ ਲੈ ਕੇ ਲੱਖ ਗਿਲੇ ਸ਼ਿਕਵੇ ਹੋ ਸਕਦੇ ਹੈ, ਪਰ ਕਿਸੇ ਦੇ ਪਰਿਵਾਰ ਨੂੰ ਲੜਾਈ 'ਚ ਇਨਵੋਲਵ ਕਰਨਾ ਬਹੁਤ ਗਲਤ ਗੱਲ ਹੈ। ਤੇ ਪਰ ਉਸ ਭੈਣ ਨੂੰ ਵੀ ਬੇਨਤੀ ਹੈ ਕਿ ਇਹ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ, ਇੱਥੋਂ ਤੁਸੀਂ ਹਮਦਰਦੀ ਨਾ ਭਾਲੋ, ਤੁਸੀਂ ਆਪਣਾ ਘਰ ਹਮੇਸ਼ਾ ਲਈ ਖਰਾਬ ਕਰ ਲਓਗੇ। ਤੁਸੀਂ ਆਪਣੇ ਪਰਿਵਾਰ ਦੇ ਚਾਰ ਸਿਆਣੇ ਬੰਦੇ ਲਓ, ਚਾਰ ਇਹਨਾਂ ਦੇ ਟੱਬਰ ਚੋਂ ਲਓ, ਤੁਸੀਂ ਬਹਿ ਕੇ ਮਸਲੇ ਨੂੰ ਸੁਲਝਾ ਲਓ। ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਨਹੀਂ ਪਾਈ ਦੀਆਂ।
ਤੇ ਕੁੜੀਆਂ ਨੂੰ ਵੀ ਬੇਨਤੀ ਆ, ਹੋਰ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਕਿਸੇ 'ਤੇ ਵੀ ਭਰੋਸਾ ਨਾ ਕਰੋ, ਕਿਸੇ ਨੂੰ ਵੀ ਆਪਣੀਆਂ ਪਰਸਨਲ ਵੀਡੀਓ ਨਾ ਭੇਜਿਆ ਕਰੋ, ਫੋਟੋਆਂ ਨਾ ਭੇਜਿਆ ਕਰੋ। ਜੇ ਤੁਸੀਂ ਕਿਸੇ ਨੂੰ ਵੀ ਕੁਛ ਮਿਲਦੇ ਹੋ, ਗਿਲਦੇ ਹੋ, ਤਾਂ ਕਿਸੇ ਦੀਆਂ ਵੀ ਵੀਡੀਓਜ਼ ਨਾ ਬਣਾਉਣ ਦੀ ਇਜਾਜ਼ਤ ਦਿਓ ਕਿਸੇ ਨੂੰ। ਜਦੋਂ ਵਿਗੜਦੀ ਹੈ, ਜਦੋਂ ਟੁੱਟਦੀ ਹੈ, ਅਗਲਾ ਵੀਡੀਓ viral ਕਰ ਦਿੰਦਾ ਤੇ ਤੁਹਾਡੇ ਵਿਆਹ ਤੋਂ ਬਾਅਦ ਵੀ ਤੁਹਾਨੂੰ ਸਾਰੀ ਉਮਰ ਬਲੈਕਮੇਲ ਕਰਦਾ ਰਹਿੰਦਾ। ਇਸੇ ਤਰ੍ਹਾਂ ਯਾਰੀ ਦੋਸਤੀ 'ਚ ਵੀ ਹੈ, ਆਪਣੇ ਕੁਛ ਇਹੋ ਜਿਹੇ ਪਰਦੇ, ਇਹੋ ਜਿਹੇ ਕੁਛ ਪਾਸਟ ਦੇ ਗੁਨਾਹ ਜਿਹੜੇ ਸਮਾਜ ਨੂੰ ਨਹੀਂ ਐਕਸੈਪਟ ਹੈਗੇ, ਕਦੇ ਵੀ ਆਪਣੇ ਯਾਰ ਦੋਸਤ ਨੂੰ ਨਾ ਦੱਸੋ, ਜਿਹਦੇ ਨਾਲ ਤੁਹਾਨੂੰ ਆਉਣ ਵਾਲੇ ਸਮੇਂ 'ਚ ਉਹ ਤੁਹਾਨੂੰ ਬਲੈਕਮੇਲ ਕਰੇ, ਤੁਹਾਡੀ ਬੇਇੱਜ਼ਤੀ ਕਰੇ ਤੇ ਸਮਾਜ ਵਿੱਚ ਮੂੰਹ ਵਿਖਾਉਣ ਜੋਗਾ ਨਾ ਛੱਡੇ। ਸੋ ਕੁਝ ਗੱਲਾਂ ਪਰਦੇ 'ਚ ਹੀ ਚੰਗੀਆਂ ਲੱਗਦੀਆਂ ਨੇ ਤੇ ਹਰ ਚੀਜ਼ ਸੋਸ਼ਲ ਮੀਡੀਆ 'ਤੇ ਨਹੀਂ ਪਾਈਦੀ। ਅੱਗੇ ਕਹਿੰਦੇ ਹੁੰਦੇ ਸੀ ਨੇਕੀ ਕਰ ਦਰਿਆ ਮੈਂ ਡਾਲ, ਹੁਣ ਕਹਿੰਦੇ ਆ ਨੇਕੀ ਕਰ ਇੰਟਰਨੈਟ 'ਤੇ ਡਾਲ। ਸੋ ਤੁਹਾਡੇ ਲੱਖ ਗਿਲੇ ਸ਼ਿਕਵੇ ਹੋਣਗੇ ਹਨੀ ਸੇਠੀ ਨਾਲ, ਪਰ ਜਿਹੜੇ ਲੋਕ ਉਹਦੇ ਪਰਿਵਾਰ ਨੂੰ ਵਿੱਚ ਇਨਵੋਲਵ ਕਰ ਰਹੇ ਆ, ਉਹਦੇ ਪਰਿਵਾਰ ਦੇ ਮੋਢੇ 'ਤੇ ਰੱਖ ਕੇ ਹਥਿਆਰ ਚਲਾ ਰਹੇ ਆ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਸੋ ਹਨੀ ਸੇਠੀ ਦਾ ਲੱਖ ਵਿਰੋਧ ਕਰੋ ਤੁਸੀਂ, ਮੇਰਾ ਕੋਈ ਰਿਸ਼ਤੇਦਾਰ ਨਹੀਂ ਜਾਂ ਮੇਰੇ ਕੋਈ ਯਾਰ ਦੋਸਤ ਨਹੀਂ ਗਾ, ਇਨਸਾਨੀਅਤ ਨਾਤੇ ਹੈ ਕਿ ਉਸ ਦੇ ਪਰਿਵਾਰ ਨੂੰ ਨਾ ਯੂਜ਼ ਕਰੋ ਤੁਸੀਂ। ਤੁਹਾਡੀ ਜਿਹੜੀ ਲੜਾਈ ਹੈ ਤੁਸੀਂ ਮਿਲ ਕੇ ਸੋਲਵ ਕਰ ਲਓ, ਜਿਹੜਾ ਕੱਟਾ ਕੱਟੀ ਕੱਢਣਾ ਇੱਕ ਦੂਜੇ ਨਾਲ ਹਿੱਕ 'ਚ ਵੱਜੋ, ਪਰ ਇੱਕ ਦੂਜੇ ਦੇ ਪਰਿਵਾਰ ਨੂੰ ਇਨਵੋਲਵ ਨਾ ਕਰੋ। ਸੋ ਮੇਰੀ ਇੰਨੀ ਬੇਨਤੀ ਸੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।